ਪਹਿਲੇ ਦਿਨ ਤੋਂ ਸਾਡਾ ਇੱਕੋ ਰਟਣਾ ਵੀ ਇਮਾਨਦਾਰੀ ਨਾਲ ਮੇਲਾ ਲਾਉਣਾ ਇਮਾਨਦਾਰੀ ਨਾਲ ਮੇਲਾ ਲਾਉਣਾ ਇਮਾਨਦਾਰੀ ਨਾਲ ਮੇਲਾ ਲਾਉਣਾ ਉਹਦੇ ਲਈ ਅਸੀਂ ਕੀ ਕੀ ਕਰਿਆ ਉਸ ਦਿਨ ਵੀ ਅਸੀਂ ਸਭ ਤੋਂ ਪਹਿਲੀ ਮੀਟਿੰਗ 'ਚ ਦੱਸਤਾ ਸੀ ਵੀ ਅਸੀਂ 21 ਮੈਂਬਰਾਂਾਂ ਕਮੇਟੀ ਦੇ ਤੇ 21 ਦੇ 21 ਮੈਂਬਰ ਕੋਈ ਨਾ ਕੱਟਾ ਕੱਟੀ ਕੋਈ ਆਪਦਾ ਪਸ਼ੂ ਨਹੀਂ ਪਾਊਗਾ ਪਹਿਲੀ ਤਾਂ ਇਹ ਕਲੀਅਰ ਤੁਹਾਨੂੰ ਗੱਲ ਕਲੀਅਰ ਕਟ ਦੱਸ ਦਈਏ ਦੂਜੀ ਗੱਲ ਅਸੀਂ ਆਪਦੇ ਮੇਲੇ 'ਚ ਕੱਟ ਕਰਨ ਦੇ ਮਾਰੇ ਤੋਂ ਨੂੰ ਸੱਦੀ ਜਗੇ ਵੀ ਅੱਜ ਤੇਰੀ ਨੰਬਰ ਤੇ ਕਢਾ ਦੂੰ ਅੱਜ ਮੈਂ ਜੱਜ ਨੂੰ ਕਹਿ ਦੂੰ ਮੈਂ ਫਲਾਨੇ ਨੂੰ ਕਹਿ ਦੂੰ ਸਾਡਾ ਅੱਜ ਹੱਥ ਬੰਨ ਕੇ ਬੇਨਤੀ ਆ ਸਾਡੇ ਮੇਲੇ ਚ ਘੱਟ ਘੱਟ ਹੋਵੇ ਵੱਧ ਹੋਵੇ ਪਹਿਲਾਂ ਤਾਂ ਮੈਂ ਸੌਰੀ ਮੰਗਦਾ ਵੀ ਸਾਡਾ ਮੇਲਾ ਸਾਡਾ ਨਹੀਂ ਹੈ ਤੁਹਾਡਾ ਆਪਣਾ ਲੋਕਾਂ ਲਈ ਲਾਇਆ ਜਾ ਰਿਹਾ ਲੋਕਾਂ ਦੇ ਪੈਸੇ ਆ ਤੇ ਲੋਕਾਂ ਦੇ ਮੇਲਾ ਹੈ ਇਹ ਇਹ ਸਾਡਾ ਆਪਦਾ ਨਹੀਂ ਤਾਂ ਬੋਲਣ ਚ ਇੱਕ ਕਹਿਣਾ ਪੈਂਦਾਗਾ ਵੀ ਇਸ ਮੇਲੇ ਚ ਮੇਰੀ ਹੱਥ ਬੰਨ ਕੇ ਬੇਨਤੀ ਹੈ ਕੋਈ ਵੀ ਬ੍ਰੀਡਰ ਭਰਾ ਕੋਈ ਵੀ ਕਿਸਾਨ ਭਰਾ ਜਾਂ ਕਿਸੇ ਨੇ ਸਾਨੂੰ ਸਪੈਸ਼ਲ ਕੋਈ ਫੰਡ ਦਿੱਤਾ ਇਹ ਸਾਸਚਨ ਆਇਓ ਵੀ ਸਾਡੀ ਸਿਫਾਰਸ਼ਵਾਜੀ ਹੋ ਜੂ। ਨਾ ਕੋਈ ਰਾਜਨੀਤਿਕ ਦਬਾਅ ਮੰਨਿਆ ਜਾਣਾ, ਨਾ ਕਿਸੇ ਦੀ ਸਿਫਾਰਸ਼ ਹੋਣੀ ਆ। ਇੱਥੇ ਬਿਲਕੁਲ ਨਿਰਪੱਖ ਮੇਲਾ ਲੱਗਣਾਗਾ। ਤਾਂ ਆਇਓ ਕੱਲ ਨੂੰ ਇੱਥੇ ਆ ਕੇ ਦਿਮਾਗ 'ਚ ਕੋਈ ਇਸ ਤਰ੍ਹਾਂ ਦਾ ਲੈ ਕੇ ਫਤੂਰ ਆ ਜੋਂ ਵੀ ਯਾਰਾ ਇੱਥੇ ਅਸੀਂ ਤਾਂ ਸਿਫਾਰਸ਼ਵਾਜੀ ਕਰਾ ਲਾਂਗੇ, ਕੋਈ ਰਾਜਨੀਤਿਕ ਦਬਾਅ ਪਾਵਾਂਗੇ ਜਾਂ ਕੋਈ ਟੇਡਾ ਕਿਸੇ ਤਰ੍ਹਾਂ ਦਾ ਟੇਡੇ ਢੰਗ ਨਾਲ ਅਸੀਂ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਮੇਲੇ 'ਚ ਨਹੀਂ ਹੋਣ ਦੇਵਾਂਗੇ। ਉਸ ਤੋਂ ਬਾਅਦ ਅਗਲਾ ਕਦਮ ਸਾਡਾ ਇਹ ਆ। ਮੇਲੇ ਲੱਗਦੇ ਆਏ ਆ ਬੜੇ ਵੱਡੇ ਵੱਡੇ ਮੇਲੇ ਲੱਗਦੇ ਵੀ ਆ ਪਹਿਲਾਂ ਵੀ ਲੱਗਦੇ ਰਹੇ ਆ ਜਦੋਂ ਤੋਂ ਸਰਕਾਰ ਨੇ ਸ਼ੁਰੂ ਕਰੇ ਆ ਅਸੀਂ ਮੇਲਾ ਵੱਡਾ ਛੋਟਾ ਕਰਨਾ ਪਰਮਾਤਮਾ ਦੇ ਸਾਰੇ ਆ ਅਸੀਂ ਕੋਈ ਵੀ ਮੇਲੇ 'ਚ ਊਣਤਾ ਹੀ ਆਪਦੇ ਵੱਲੋਂ ਰਹਿਣ ਨਹੀਂ ਦੇਣੀ ਤੁਹਾਡਾ ਸਾਥ ਚਾਹੀਦਾ ਦਿਲੋਂ ਸਾਥ ਦੇ ਦਿਓ ਤਨੋਂ ਮਨੋਂ ਤਨੋਂ ਹਰੇਕ ਚੀਜ਼ ਦੀ ਲੋੜ ਆ ਤੁਹਾਡੇ ਮੂਰੇ ਹੱਥ ਬਨ ਕੇ ਬੇਨਤੀ ਕਰਦਾ ਵੀ ਪੈਸੇ ਬਿਨਾਂ ਕੋਈ ਗਤੀ ਦਾ ਪੈਂਦੀ ਨਹੀਂ ਮੇਲਾ ਤਾਂ ਪੈਸਾ ਨਾਲ ਹੀ ਲੱਗਣਾਗਾ ਇਹ ਤੁਹਾਡੀ ਸਪੋਰਟ ਨਾਲ ਲੱਗਣਾ ਸਾਡਾ ਆਪਦਾ ਨਿੱਜੀ ਮੇਲਾ ਨਹੀਂ ਤੁਹਾਡਾ ਆਪਣਾ ਮੇਲਾ ਹੈ ਬਾਕੀ ਅਸੀਂ ਕੈਟਾਗਰੀਆਂ ਆਪ ਦੀ ਸੂਝ ਸਮਝ ਨਾਲ ਬੜੀਆਂ ਸਜੇ ਢੰਗ ਨਾਲ ਸਾਡੇ ਜੱਜ ਸਾਹਿਬਾਨਾਂ ਦੀ رائے ਲੈ ਕੇ ਅਸੀਂ ਰੱਖੀਆਂ ਇਹ ਨਹੀਂ ਵੀ ਕਿਸੇ ਤੋਂ ਐਂਟਰੀ ਫੀਸਾਂ ਇਕੱਠੀਆਂ ਕਰਨ ਦੇ ਮਾਰੇ ਨੇ ਜਾਂ ਕੋਈ ਪੈਸੇ ਇਕੱਠੇ ਕਰਨ ਦੇ ਮਾਰੇ ਨੇ ਵੀ ਇੰਨੀਆਂ ਕੈਟਾਗਰੀਆਂ ਰੱਖ ਦਿਓ ਗਦੇ ਕੋਡੇ ਦਾ ਇੱਕੋ ਹੀ ਕੰਮ ਕਰ ਦਿਓ ਵੀ ਪੈਸੇ ਬਣਦੇ ਜਿਹੜੇ ਬਣਦੇ ਆ ਅਸੀਂ ਉਹ ਕੁਝ ਨਹੀਂ ਕਰਿਆ ਸ਼ਾਂਤੀ ਲਾ ਕੇ ਜਿਹਦਾ ਜਿੱਥੇ ਜੇ ਲੈਵਲ ਸੀ ਉਹੋ ਜੀ ਅਸੀਂ ਕੈਟਾਗਰੀ ਰੱਖੀ ਐ ਇਹ ਨਹੀਂ ਵੀ ਕੈਟਾਗਰੀ ਮਨਾਈ ਰੱਖ ਦਿਓ ਰਹਿ ਲੈ ਲੈ ਰਹਿ ਲੈਣ ਤੋਂ ਇਹ ਆ ਭਾਬ ਪਹਿਲੀ ਮੀਟਿੰਗ ਤੋਂ ਜਦੋਂ ਤੋਂ ਅਸੀਂ ਚੱਲੇ ਆ ਕਦੇ ਅੱਜ ਤੱਕ ਤੁਸੀਂ ਕਿਸੇ ਮੇਲੇ ਦਾ ਮੈਨੂੰ ਇਤਿਹਾਸ ਦੱਸ ਦਿਓ ਵੀ ਕਿਸੇ ਨੇ ਫੀਡ ਕੰਪਨੀਆਂ ਦੀ ਕਿਸੇ ਨੇ ਦਵਾਈਆਂ ਵਾਲੀ ਕੰਪਨੀਆਂ ਦੀ ਕਿਸੇ ਨੇ ਬ੍ਰੀਡਰ ਭਰਾਵਾਂ ਦੀ ਕਿਸੇ ਨੇ ਕਿਸਾਨ ਭਰਾਵਾਂ ਦੀ ਰਾਇ ਲਈ ਹੋਵੇ 20 30 ਜਾਣੇ 50 ਬੰਦੇ ਕਮੇਟੀ ਬਣਾਉਂਦੇ ਆ ਮੇਲੇ ਦੇਆਂ ਤਰੀਕਾ ਲਾਉਂਦੇ ਆ, ਸੋਸ਼ਲ ਮੀਡੀਆ ਤੇ ਪਾਉਂਦੇ ਆ ਜਾਂ ਜਿਵੇਂ ਵੀ ਜਿਸ ਤਰ੍ਹਾਂ ਅਗਲੇ ਦਾ ਪ੍ਰਚਾਰ ਪ੍ਰਚਾਰ ਦਾ ਤਰੀਕਾ ਹੁੰਦਾ ਹੈਗਾ। ਪਰ ਤੁਸੀਂ ਐਂ ਦੱਸੋ ਸਾਡੀਆਂ ਕਿੰਨੀਆਂ ਮੀਟਿੰਗਾਂ, ਮੀਟਿੰਗਾਂ ਤੇ ਕਿੰਨਾ ਖਰਚਾ ਹੋ ਗਿਆ। ਪਰ ਅਸੀਂ ਇੱਕ رائے ਲੈਣ ਦੇ ਮਾਰੇ ਉਹ ਕਿਉਂ ਲੈ ਰਹੇ ਆਂ ਬਾਰ-ਬਾਰ ਸਾਡੀ ਗੱਲ ਸਾਡੀ ਸੋਚ ਨੂੰ ਸਮਝਿਓ ਵੀ ਸਾਤੋਂ ਕਿਤੇ ਕਮੀ ਨਾ ਰਹੇ ਜੀ। ਇੱਕ ਤਾਂ ਅਸੀਂ ਇਮਾਨਦਾਰੀ ਨਾਲ ਮੇਲਾ ਲਾਉਣਾ, ਉੱਤੇ ਸਾਡੇ ਤੇ ਕੋਈ ਇਹ ਜਿਹਾ ਲਾਂਚਨ ਨਾ ਲੱਗ ਜੇ ਵੀ ਸਾਤੋਂ ਕਿਤੇ ਕੋਈ ਕਮੀ ਰਹੇ ਜੇ ਅਸੀਂ ਕਿਸੇ ਗੱਲ 'ਚ ਮਾਰ ਖਾਜ ਗਏ। ਸੋ ਇਹ ਤੁਹਾਡਾ ਆਪਣਾ ਮੇਲਾ ਅਸੀਂ ਕੈਟਾਗਰੀ ਐਲਾਨਦੇ ਆ ਹੁਣ ਆਪਣਾ ਦੁੱਧ ਚੋਾਈ ਵਾਲੀਆਂ ਮੱਝਾਂ 28 ਅਤੇ 29 28 11 2025 29 11 2025 ਦੋ ਦਿਨ ਐਂਟਰੀ ਰੱਖੀ ਆ ਹਰੇਕ ਗੱਲ ਪੂਰੀ ਐ ਨੋਜਿਕ ਨਾਲ ਰੱਖੀ ਐ ਵੀ ਇਹਦੇ 'ਚ ਕੋਈ ਲੋਕਾਸ਼ੋਪਾ ਨਾ ਰਹੇ ਦੋ ਦਿਨ ਤਾਂ ਰੱਖੀ ਐ ਇੱਕ ਦਿਨ ਤਾਂ ਨਹੀਂ ਰੱਖੀ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਬਹੁਤ ਜ਼ਿਆਦਾ ਕਈ ਵਾਰ ਕਿਸੇ ਦੇ ਘਰੀ ਵਿਆਹ ਤੇ ਰ ਮੱਝ ਲੈਉਣੀ ਚਾਹੁੰਦਾਗਾ ਸੋ ਅਗਲਾ 28 ਨੂੰ ਆਜੂ ਨਾ 28 ਨੂੰ ਆ ਸਕਦਾ ਅਗਲਾ 29 ਨੂੰ ਆਜੂਗਾ 29 ਤਰੀਕ ਨੂੰ ਰਾਤ ਨੂੰ 12 ਵਜੇ ਤੱਕ ਐਂਟਰੀ ਆ। ਉਸ ਤੋਂ ਬਾਅਦ ਐਂਟਰੀ 'ਚ ਜਿਹੜੀਆਂ ਦੁੱਧ ਚੁਆਈ ਦੇ ਮੁਕਾਬਲੇ ਆ ਉਹ ਖੀਰੀਆਂ ਤੇ ਦੋ ਦੰਦਾ। ਨਸਲਾਂ ਅਸੀਂ ਤਿੰਨੇ ਬਰਾਬਰ ਰੱਖੀਆਂ ਕਿਉਂਕਿ ਆਪਣੇ ਪੰਜਾਬ ਤੇ ਹਰੇਣ ਚ ਨਾਲ ਗੱਡ ਹੋਇਆ ਪਿਆ ਖਾਸ ਕਰਕੇ ਪੰਜਾਬ 'ਚ। ਕਈ ਬੰਦੇ ਯਾਰ ਗ੍ਰੇਡਰ ਨੂੰ ਕਿਉਂ ਰੱਖਿਆ ਕਿਵੇਂ ਰੱਖਿਆ ਅਸੀਂ ਇੱਕ ਨਵਾਂ ਉਪਰਾਲਾ ਕਰਿਆ। ਇਹਦੇ 'ਚ ਕੁਝ ਵਧੀਆ ਹੋਇਆ ਗਾਂ ਨੂੰ ਲਾ ਲਾਂਗੇ ਨਾਂ ਵਧੀਆ ਪਿੱਛੇ ਖਿੱਚ ਲਾਂਗਾ ਇੱਥੇ ਤੋਂ। ਕੋਈ ਜ਼ਰੂਰੀ ਨਹੀਂ। ਇਹਦੇ 'ਚ ਖੀਰੀਆਂ ਤੇ ਦੋ ਦੰਦ ਜਿਹੜੀਆਂ ਝੋਟੀਆਂ ਦੁੱਧ ਚੋਈ ਚਾਉਣਗੀਆਂ ਮੁਰਰਾ ਨੀਲੀ ਰਾਵੀ ਤੇ ਗ੍ਰੇਡਰ ਇਹ ਤਿੰਨਾਂ ਦੇ ਕੰਪੀਟੀਸ਼ਨ ਹੋਣੇ ਆ ਇਹਨਾਂ ਦੇ ਨਾਮ ਵੀ ਸੇਮ ਰੱਖਾਂਗੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਿਸੇ ਨੂੰ ਵੱਧ ਨਹੀਂ ਕਿਸੇ ਨੂੰ ਘੱਟ ਨਹੀਂ ਵੀ ਮੁਰਰਾ ਨੂੰ ਵੱਧ ਦੇਤਾ ਆਦੀ ਨੀ ਦੀ ਰਾਵੀ ਨੂੰ ਵੱਧ ਦੇਤਾ ਜਾਂ ਗ੍ਰੇਡਰ ਨੂੰ ਘੱਟ ਦੇਤਾ ਤਿੰਨਾਂ ਦੇ ਨਾਮ ਸੇਮ ਹੋਣਗੇ ਇਹਨਾਂ ਅਗੇ ਆਮ ਨਾ ਆਪਣੇ ਮੇਲੇ ਚ ਕੀ ਹੁੰਦਾ ਉਹ ਗ੍ਰੇਡਰ ਵਾਲੇ ਪਾਸੇ ਕੋਈ ਨਹੀਂ ਜਾਂਦਾ ਅਗੇ ਗ੍ਰੇਡਰ ਚ ਮੈਂ ਕਿਉਂ ਜਾਵਾਂ ਬਹਿਮ ਕੀ ਹੁੰਦਾਗਾ ਵੀ ਨਾਮ ਘੱਟ ਹੋਊਗਾ ਸੋ ਅਸੀਂ ਜਿਹਦੀ ਗ੍ਰੇਡੇਡ ਚ ਪੈਂਦੀ ਹੈ ਅਗਲਾ ਹੱਸ ਕੇ ਗ੍ਰੇਡੇਡ ਚ ਪਾ ਦੂਗੀ ਜਿੱਥੇ ਮਰਜ਼ੀ ਕਰਦੇ ਚੋਈਈ ਕਰਾਉਣੀ ਹੈ ਗ੍ਰੇਡੇਡ ਚ ਖੜਾ ਲਊ ਜਿਹਦੀ ਨੀਲੀ ਰਾਵੀ ਚ ਪੈਂਦੀ ਹੈ ਨੀਲੀ ਰਾਵੀ ਚ ਖੜਾ ਲਊ ਜਿਹਦੀ ਮੁਰਰਾ ਚ ਪੈਂਦੀ ਹੈ ਮੁਰਰਾ ਚ ਖੜਾ ਲਊ ਸੋ ਉਸ ਤੋਂ ਬਾਅਦ ਵੱਡੀਆਂ ਮੱਝਾਂ ਉਹਨਾਂ ਚ ਵੀ ਸੇਮ ਤਿੰਨੇ ਕੈਟਾਗਰੀਆਂ ਮੁਰਰਾ ਨੀਲੀ ਰਾਵੀ ਗ੍ਰੇਡੇਡ ਉਹ ਉਹ ਚਾਰ ਦੰਦ ਤੋਂ ਸ਼ੁਰੂ ਹੋ ਕੇ 6 ਦੰਦ ਚ ਉਮਰ ਕੋਈ ਵੀ ਇਹਨਾਂ ਦੀ ਇੱਕ ਕੈਟਾਗਰੀ ਬਣਾਈਆ ਉਸ ਤੋਂ ਬਾਅਦ گاਵਾ ਜਿਵੇਂ گاਵਾ ਨੇ ਤਾਂ ਬਹੁਤ ਜ਼ਿਆਦਾ ਨਸਲ ਆ ਜਾਂਦੀਆਂ ਅਸੀਂ ਇੱਕੋ ਇੱਕ ਜਿਹੜੀ ਪੰਜਾਬ ਚ ਲੁਪਤ ਹੋ ਰਹੀ ਆ ਪੰਜਾਬ ਦੀ ਤੇ ਹਰਿਆਣੇ ਦੀ ਦੇਸੀ ਨਸਲ ਚਿੱਟੀ ਬੰਨ ਵਾਲੀ ਗਾਂ ਜਿਹੜੀ ਅੱਗੇ ਆਪਣੇ ਪੁਰਾਣੇ ਘਰਾਂ ਚ ਜਾਂ ਪੁਰਾਣੇ ਆਪਣੇ ਜਿਹੜੇ ਬਾਪ ਦਾਦੇ ਇੱਜੜਾਂ ਚ ਛੱਡਦੇ ਹੁੰਦੇ ਸੀ ਆਪਣੇ ਅਗੇ ਪਿੰਡਾਂ ਚ ਇੱਜੜ ਹੁੰਦੀ ਸੀ ਫਿਰ ਉਹਨਾਂ ਚ ਛੱਡਦੇ ਬੱਗਾ ਚ ਸੌਰੀ ਇੱਜੜ ਨਹੀਂ ਬੱਗਾ ਚ ਛੱਡਦੇ ਸੀ ਬੱਗ ਛੱਡਦੇ ਹੁੰਦੇ ਸੀਗੇ ਤੇ ਉਹ ਬੱਗਾ ਵਾਲੀਆਂ ਗਾਵਾਂ ਜਿਹੜੀਆਂ ਬੰਨ ਵਾਲੀਆਂ ਸੀ ਉਹ ਚਿੱਟੀਆਂ ਉਹਨਾਂ ਦਾ ਦੁੱਧ ਦਾ ਮੁਕਾਬਲਾ ਰੱਖਿਆ ਉਹਦੇ ਚ ਕੋਈ ਵੀ ਉਮਰ ਵਾਲੀ ਆ ਸਕਦੀ ਹੈ ਇਹ ਤਾਂ ਹੋ ਗਿਆ ਆਪਣੇ ਦੁੱਧ ਚੋਈ ਦੇ ਮੁਕਾਬਲੇ ਇਹਨਾਂ ਦੀ ਇੰਟਰੀ 22 11 2025 29 11 2025 ਰਾਤ ਨੂੰ 29 11 2025 ਨੂੰ 12 ਵਜੇ ਤੱਕ ਉਸ ਤੋਂ ਬਾਅਦ ਆ ਜੋ ਆਪਣੇ ਮੁਕਾਬਲੇ ਅੱਗੇ ਜਿਹੜੇ ਰਿੰਗਾਂ ਦੇ ਬਿਊਟੀ ਮੁਕਾਬਲੇ ਨੇ ਉਹ ਮਿਤੀ 2 ਦਸੰਬਰ 2025 ਨੂੰ ਪਹਿਲੇ ਦਿਨ ਦੇ ਮੁਕਾਬਲੇ ਇੱਥੇ ਤੁਹਾਨੂੰ ਦੋਨਾਂ ਪਹਿਲੀ ਕੈਟਾਗਰੀ ਚ ਆਪਾਂ ਕੀ ਕਰਿਆ 3 ਮਹੀਨੇ ਤੋਂ 12 ਮਹੀਨੇ ਤੱਕ ਦੀ ਮੀਲ ਕਾਫ ਜਿਹੜੀ ਕੱਟੇ ਮੁਰਰਾ ਨੀਲੀਰਾ ਵੀ ਗ੍ਰੇਡਣ ਹੁਣ ਅਸੀਂ ਪਹਿਲਾਂ ਆਪਦੇ ਦਿਮਾਗ ਸਾਡੇ ਸੀ ਅਸੀਂ 0 ਤੋਂ 6 ਲਾਂ ਤੀ 6 ਤੋਂ 12 ਜਦੋਂ ਅਸੀਂ ਸਾਡੇ ਬੜੇ ਸਤਕਾਰਯੋਗ ਜੱਜ ਸਾਹਿਬਾਂ ਨੂੰ ਅਸੀਂ ਪੁੱਛਿਆ ਉਹ ਕਹਿੰਦੇ ਛੋਟੇ ਤੁਸੀਂ ਲਾਂ ਤੇ ਅਸੀਂ ਇਹਨਾਂ ਤੇ ਚਲੋ ਜੱਜਮੈਂਟ ਕਰਾਂਗੇ ਪਰ ਇਹ ਵਧੀਆ ਗੱਲ ਨਹੀਂ ਵੀ ਅਸੀਂ ਪੁੱਛਿਆ ਕਿਉਂ ਉਹ ਕਹਿੰਦੇ ਜੋ 15 ਦਿਨਾਂ ਦਾ ਕਟਾ ਆ ਗਿਆ ਉਹਦੇ ਲੱਤਾਂ ਤਾਂ ਸਿੱਧੀਆਂ ਨਹੀਂ ਹੁੰਦੀਆਂ ਕੀ ਜੱਜਮੈਂਟ ਕਰਾਂਗੇ 20 ਦਿਨਾਂ ਦਾ ਕਟਾ ਆ ਗਿਆ ਇਸ ਤਰ੍ਹਾਂ ਨਾ ਕਰੋ ਤੁਸੀਂ 3 ਮਹੀਨਿਆਂ ਤੋਂ 12 ਮਹੀਨਿਆਂ ਤੱਕ ਇੱਕ ਕੈਟਾਗਰੀ ਬਣਾਓ ਜਿਤਾ ਸੀ ਹੁਣ ਇੰਟਰੀਆਂ ਫੀਸਾਂ ਦੇ ਲਾਲਚ 'ਚ ਪੈਣਾ ਹੁੰਦਾ ਫਿਰ ਤਾਂ ਅਸੀਂ ਕੈਟਾਗਰੀਆਂ ਦੋ ਰੱਖ ਕੇ ਵੱਧ ਤੋਂ ਵੱਧ ਇਕੱਠੇ ਕਰੋ ਮੱਥਾ ਆਪੇ ਜੱਜ ਮਰੀ ਜਾਣਗੇ ਸੋ ਇਸ ਲਈ ਅਸੀਂ ਦੇਖੋ ਇੱਥੇ ਵੀ ਜੱਜ ਸਾਹਿਬਾਂ ਦੀ ਸਲਾਹ ਨਾਲ ਇਹ ਕਰਿਆ ਤਿੰਨ ਤੋਂ 12 ਮਹੀਨੇ ਤੱਕ ਦੇ ਰੱਖ ਤੇ ਫਿਰ ਉਹਨਾਂ ਨੇ ਕਿਹਾ ਵੀ ਡਿਫਰੈਂਸ ਆ ਸਕਦਾ ਇਹਨਾਂ 'ਚ ਕੱਲ ਨੂੰ ਕੋਈ ਲੋਕ ਆਏ ਕਹਿੰਦੇ ਵੀ ਇਹਨਾਂ 'ਚ ਵੱਡੇ ਛੋਟਿਆਂ 'ਚ ਉਹ ਕਹਿੰਦੇ ਬੇਟਾ ਡਿਫਰੈਂਸ ਨਹੀਂ ਤੁਸੀਂ ਤਾਂ ਨਸਲ ਮੁਕਾਬਲੇ ਕਰਾ ਰਹੇ ਹੋ ਨਾ ਅਸੀਂ ਵੱਡਾ ਛੋਟਾ ਥੋੜੀ ਦੇਖਣਾ ਅਸੀਂ ਤਾਂ ਉਹਨਾਂ ਦੇ ਕੈਰੇਕਟਰ ਵੱਖਣੇ ਆ ਵੱਡਾ ਚਾਹੀਏ 11 ਮਹੀਨਿਆਂ ਦਾ ਬੱਚਾ ਚਾਹੀਏ ਦੇਖਣੇ ਆ ਨਾ ਕਿ ਅਸੀਂ ਉਹਨਾਂ ਨੂੰ ਵੱਡਾ ਛੋਟਾ ਦੇਖਣਾਗਾ। ਸੋ ਇਹ 2 ਦਸੰਬਰ ਨੂੰ ਆਪਣਾ ਪਹਿਲਾ ਮੁਕਾਬਲਾ 9 ਵਜੇ ਸ਼ੁਰੂ ਹੋ ਜੂਗਾ ਤੇ ਤਕਰੀਬਨ 8:00 ਵਜੇ ਦੇ ਨੂੰ ਸਾਰੇ ਜਿਹੜੇ ਜਿਹੜੇ ਭਰਾਵਾਂ ਆਉਣ ਦੇ ਇੱਛਕ ਨੇ ਉਹ ਆ ਜਾਣਾ। ਸੇਮ ਨਾਮ ਜਿਹੜਾ ਪੋਸਟਰ ਆਪਰ ਰੀਲੀਜ਼ ਕੀਤਾ ਇਹਦੇ ਤੇ ਇੱਕ ਇੱਕ ਬਾਇਓ ਡਾਟਾ ਬਰੀਕੀ ਨਾਲ ਦੇਖ ਲਓ ਕੋਈ ਵੀ ਚੀਜ਼ ਅਸੀਂ ਬਾਕੀ ਰਹਿਣ ਨਹੀਂ ਦਿੱਤੀ। 2 ਦਸੰਬਰ ਨੂੰ ਜਿੰਨੇ ਮੁਕਾਬਲੇ ਹੋਣੇ ਆ ਉਹ ਦੋ ਨੂੰ ਸੇਮ ਡੇ ਤੇ ਐਂਟਰੀ ਹੈ। ਉਸ ਤੋਂ ਬਾਅਦ 3 ਮਹੀਨੇ ਤੋਂ 12 ਮਹੀਨੇ ਤੱਕ ਦੀ ਮੁਰਰਾ ਨੀਲੀ ਰਾਵੀ ਗ੍ਰੇਡੇਡ ਫੀਮੇਲ ਕੱਟੀਆਂ। ਉਸ ਤੋਂ ਬਾਅਦ ਖੀਰੀਆਂ ਕੱਟੀਆਂ। ਦੁੱਧਦਾਨ ਦੇ ਮੁਰਰਾ ਨੀਲੀ ਰਾਵੀ ਗ੍ਰੇਡੇਡ ਵੀ ਤਿੰਨ ਤਨ ਅੱਗੇ ਜਾ ਕੇ ਤਿੰਨ ਥਾਈ ਡਿਵਾਈਡ ਕਰਤੀ ਆਪਾਂ ਇੱਕ ਕੈਟਾਗਰੀ। ਤਿੰਨ ਨਸਲਾਂ ਚ ਡਿਵਾਈਡ ਕਰਤੀ ਤੁਸੀਂ ਕਿਸੇ ਚ ਇਹ ਚੀਜ਼ ਕਿchnਾ ਪਿਓ ਵੀ ਇੱਥੇ ਮੁਰਰਾ ਦੀ ਆ ਜਾਂ ਨੀਲੀ ਰਾਵੀ ਦਾ ਫਿਰ ਗ੍ਰੇਡੇਡ ਹਰੇਕ ਜਿਹੜਾ A ਤੋਂ Z ਤੱਕ ਆਪਣੇ ਸਾਰੇ ਕੰਪੀਟੀਸ਼ਨ ਜਿਹੜੀ ਵੀ ਕੈਟਾਗਰੀ ਬਣ ਗਈ ਅੱਗੇ ਤਿੰਨੇ ਨਸਲਾਂ ਚ ਡਿਵਾਈਡ ਕੀਤੀ ਹੋਈ ਆ ਬਾਰ-ਬਾਰ ਉਲਝਣ ਚ ਨਾ ਪੈਜੋ ਕਿੰਨੇ ਨਸਲਾਂ ਦੇ ਹੋਣਗੇ ਇਹ ਪਹਿਲੇ ਦਿਨ ਦੇ ਮੁਕਾਬਲੇ ਆਪਣੇ 2 ਦਸੰਬਰ ਦੇ ਤੇ ਸੇਮ ਡੇ ਹੀ ਇਹਨਾਂ ਦੀ ਐਂਟਰੀ ਹੋਊਗੀ 3 ਦਸੰਬਰ ਦੇ ਖੀਰੇ ਕੱਟੇ ਦੁੱਧਦੰਦ ਮੁਰਰਾ ਨੀਲੀ ਰਾਵੀ ਉਮੀਦ ਸੇਮ ਗ੍ਰੇਡੇਡ ਦੋਦੰਦ ਅੌਸਰ ਝੋਟੀਆਂ ਦੋਦੰਦ ਕੱਟੇ ਤੇ ਮਿਲਕ ਬਿਊਟੀ ਵਾਲੀ ਦੇਸੀ ਚਿੱਟੀ ਬੰਨ ਵਾਲੀ ਗਾਂ ਇਹ 3 ਦਸੰਬਰ ਦੀਆਂ ਆਪਣੀਆਂ 4 ਦਸੰਬਰ ਦੇ ਤੀਜੇ ਦਿਨ ਦੇ ਮੁਕਾਬਲੇ ਦੁੱਧ ਦਿੰਦੀਆਂ ਮੱਝਾਂ ਉਹ ਦੁਨੀਆ ਝੋਟੀਆਂ ਖੀਰੀਆਂ ਤੇ ਦੋ ਦੰਦ ਖੀਰੀਆਂ ਤੇ ਦੋ ਦੰਦ ਉਵੇਂ ਅੱਗੇ ਜਾ ਕੇ ਤਿੰਨ ਨਸਲਾਂ ਚ ਡਿਵਾਈਡ ਫਿਰ ਮਿਲਕ ਬਿਊਟੀ ਦੁੱਧ ਦਿੰਦੀਆਂ ਮੱਝਾਂ ਉਮਰ ਕੋਈ ਵੀ ਉਵੇਂ ਜਿਵੇਂ ਅੱਗੇ ਤਿੰਨ ਨਸਲਾਂ ਚ ਡਿਵਾਈਡ ਫਿਰ ਉਸ ਤੋਂ ਬਾਅਦ ਵੱਡੇ ਝੋਟੇ ਚਾਰ ਦੰਦ ਤੋਂ ਲੈ ਕੇ 6 ਦੰਦ ਜਾਂ ਦੰਦੀ ਰਲਿਆ ਉਹ ਅੱਗੇ ਤਿੰਨ ਨਸਲਾਂ ਚ ਇਹ ਕਿੰਨਾ ਚ ਆਪਾਂ ਰੱਖਿਆਗਾ ਜਿਹੜੇ ਝੋਟੇ ਲੈ ਕੇ ਆਉਣਗੇ ਵੀਰ ਉਹ ਧਿਆਨ ਕਰ ਲੈਣਾ ਬਾਕੀ ਕੈਟਾਗਰੀ ਜਿਹੜੀਆਂ ਨਸਲਾਂ ਦੇ ਜਿਹੜੇ ਦਿਨ ਹੈਗੀਆਂ ਸੇਮ ਡੇ 8 ਵਜੇ ਦੇ ਨੂੰ ਐਂਟਰੀ ਕਰਾ ਲੈਣਾ ਕੱਲੇ ਦੋ ਦੰਦ ਤੋਂ ਲੈ ਕੇ ਉਹ ਦੂਮ ਪਰ ਚਾਰ ਦੰਦ ਛੇ ਦੰਦ ਝੋਟੇ ਤਿੰਨੇ ਨਸਲਾਂ ਦੇ ਉਹ ਦੋ ਤਰੀਕ ਨੂੰ ਐਂਟਰੀ ਕਰਾਉਣਾ 2 ਦਸੰਬਰ ਨੂੰ ਆਣਾ ਝੋਟਿਆਂ ਦਾ ਇਸ ਤਰ੍ਹਾਂ ਸਾਡੀ ਕਮੇਟੀ ਦਾ ਜਾਂ ਅਸੀਂ ਲੋਕਾਂ ਦੇ ਸੁਝਾਅ ਲਏ ਉਹ ਕਹਿੰਦੇ ਝੋਟੇ ਨੂੰ ਇੱਕ ਪ੍ਰਦਰਸ਼ਨੀ ਦੇ ਖਿੱਚ ਦਾ ਕੇਂਦਰ ਹੁੰਦੇ ਆ ਵੀ ਮੇਲੇ 'ਚ ਖੜੇ ਹੁਣ ਦੇਖਦੇ ਆ ਮੇਲੇ ਦਾ ਮਾੜਾ ਮੋਟੋ ਰੋਬ ਹੋਣਾ ਚਾਹੀਦਾ ਮੇਲੇ 'ਚ ਖੇਚਦਾ ਕੇਂਦਰ ਲੋਕ ਦੇਖਣੋਂ ਤਾਂ ਪਤਾ ਲੱਗੇ। ਸੋ ਦੋ ਦੰਦ ਤੋਂ ਲੈ ਕੇ ਵੱਡੇ ਝੋਟਿਆਂ ਤੱਕ ਉਮਰ ਕੋਈ ਵੀ ਉਹ ਤਿੰਨੇ ਦਿਨ ਮੇਲੇ 'ਚ ਰਹਿਣਗੇ। 2 ਦਸੰਬਰ ਨੂੰ ਉਹਨਾਂ ਨੂੰ ਆਉਣਾ ਪਊਗਾ। ਤੇ ਜਿੱਤੇ ਹੋਏ ਜਾਨਵਰਾਂ 3 ਮਹੀਨੇ ਤੇ 12 ਮਹੀਨੇ ਵਾਲੇ ਜਿਹੜੇ ਜਿੰਨੀਆਂ ਕਾਫ ਵਾਲ ਫੀਮੇਲ ਕਾਫ ਆ ਜੇ ਮੇਲ ਕਾਫ ਆ ਉਹਨਾਂ ਨੂੰ ਛੱਡ ਕੇ ਉਹ ਤਾਂ ਉਸੇ ਦਿਨ ਜਾ ਸਕਦੇ ਆ। ਪਹਿਲੇ ਦਿਨ ਵਾਲੇ ਜਿਹੜੇ ਮੇਲ ਕਾਫ ਤੇ ਫੀਮੇਲ ਕਾਫ ਆ ਉਸ ਤੋਂ ਬਾਅਦ ਬਾਕੀ ਸਾਰੀਆਂ ਕੈਟਾਗਰੀ ਦੇ ਜਾਨਵਰ ਪਹਿਲੇ 3 ਦਿਨਾਂ ਉਹ ਮੇਲੇ 'ਚ ਹੀ ਰਹਿਣਗੇ 4 ਦਸੰਬਰ ਤੱਕ ਚਾਹੇ ਕਿਸੇ ਸੈਕੰਡ ਡੇ ਜਿੱਤੇ ਚਾਹੇ ਥਰਡ ਡੇ 'ਚ ਪਹਿਲੇ ਦਿਨ ਕੀਰੇ ਕੱਟੇ ਹੋਣ ਚਾਹੇ ਖੀਰੀਆਂ ਕੱਟੀਆਂ ਹੋਣ ਚਾਹੇ ਦੋ ਦੰਦ ਹੋਣ ਉਹ ਅਖੀਰਲੇ ਆਪਣੇ ਅਖੀਰਲੇ ਪਲਾਂ ਤੱਕ ਜਦੋਂ ਤੱਕ ਆਪਣਾ ਚੀਫ ਗੈਸਟ ਆਉਂਦਾ ਨਹੀਂ ਉਹਨਾਂ ਤੱਕ ਉੱਥੇ ਹੀ ਰਹਿਣਗੇ ਜਿਹੜੀ ਗੱਲ ਇਨਾਮਾਂ ਦੀ ਹੈ ਨਾਮ ਬਹੁਤ ਪੁੱਛਦੇ ਸੀਗੇ ਵੀ ਇਨਾਮ ਕੀ ਰੱਖਣਾ ਸੋ ਵੀਰੋ ਸਾਥੋਂ ਨਹੀਂ ਹੁੰਦੀ ਚਾਲ ਵਾਜੀ ਅਸੀਂ ਆ ਸਿੱਧੇ ਸਾਦੇ ਜੇ ਬੰਦੇ ਪਿਛਲਾ ਮੇਲਾ ਲਾਇਆ ਕੈਮਰੇ ਮੂਰੇ ਜਿਵੇਂ ਮੇਰੇ ਵੀਰੇ ਅਮਨ ਨੇ ਕਹਿਤਾ ਆ ਕੇ ਵੀ ਕੋਈ ਚੈਲੰਜ ਕਰੋ ਸਾਡਾ ਨਾਮ ਰਹਿੰਦਾ ਹੋਵੇ ਬਹੁਤ ਵੱਡੀ ਗੱਲ ਆ ਕੈਮਰੇ ਮੂਰੇ ਕੋਈ ਚੈਲੰਜ ਨਹੀਂ ਕਰ ਸਕਦਾ ਪਰ ਸਾਡਾ ਪਿਛਲੇ ਸਾਲ ਦਾ ਇਹ ਚੈਲੰਜ ਆ ਪ੍ਰਮਾਤਮਾ ਕਰਾਵੇ ਸਾਡਾ ਚੈਲੰਜ ਇੱਦਾਂ ਹੀ ਬਣਿਆ ਰਹੇ ਸੋ ਅਸੀਂ ਇਹ ਨਹੀਂ ਕਰਦੇ ਅਸੀਂ ਰੱਖਣੀਆਂ ਤਾਂ ਚਾਹੁੰਦੇ ਸੀ ਮੰਨ ਲਓ ਕਹਿਣ ਤੇ ਜੀਪਾਂ ਰੱਖ ਲੈਂਦੇ ਟਰੈਕਟਰ ਰੱਖ ਲੈਂਦੇ ਮੋਟਰਸਾਈਕਲ ਰੱਖ ਲੈਂਦੇ ਉਹ ਵੀ ਨਾ ਇੱਕ ਤਰ੍ਹਾਂ ਦੀ ਸਿਆਸਤ ਜੀ ਆ ਕਈ ਬੰਦੇ ਨੇ ਦੱਸਿਆ ਮੰਨ ਲਓ ਪਹਿਲਾ ਟਰੈਕਟਰ ਆ ਮੋਡੀਫਾਈ ਕਰਾ ਕੇ 7 ਲੱਖ ਦਾ ਲਿਆਂਦਾ ਸੈਕੰਡ ਦਾ ਨਾਮ ਕਿੰਨਾ ਨਿਕਲਦਾ 5000 ਸਵਾ ਲੱਖ ਵਾਲੇ ਨੂੰ ਸਿੱਧਾ ਹੀ 5000 ਦੇ। ਪੀਜੇ ਦਾ 3000 ਇਹ ਤਾਂ ਕੋਈ ਟੱਕ ਲੈਣਾ ਬਣਿਆ। ਫਰਕ ਤਾਂ 19 20 ਦੀ ਹੈ। ਕਈ ਵਾਰ ਤਾਂ 50 ਗ੍ਰਾਮ 20 ਗ੍ਰਾਮ ਤੇ ਮੱਝ ਦਾ ਡਿਫਰੈਂਸ ਰਹਿ ਜਾਂਦਾ। ਉਹ 20 ਗ੍ਰਾਮ 50 ਗ੍ਰਾਮ ਤੋਂ ਲੈ ਗਈ ਸਵਾ ਲੱਖ ਵਾਲਾ ਟਰੈਕਟਰ ਦੂਜੇ ਨੂੰ ਆ ਗਿਆ ਵਿਚਾਰੇ ਨੂੰ 5000 ਰੁਪਿਆ। ਸੋ ਅਸੀਂ ਇਹਨਾਂ 'ਚ ਨਾ ਬਾਲਾ ਡਿਫਰੈਂਸ ਨਹੀਂ ਰੱਖਾਂਗੇ। ਕੈਸ਼ ਨਾਮ ਦੇਵਾਂਗੇ। ਲਫਾ ਫਾਂ 'ਚ ਉਸੇ ਦਿਨ ਪਾ ਕੇ ਸਰਟੀਫੀਕੇਟ ਤੇ ਸੀਲਡ ਉਸੇ ਦਿਨ ਦੇ ਦਿਆਂਗੇ। ਕਿਸੇ ਦਾ ਨਾ ਕੋਈ ਨਾਮ ਨਹੀਂ ਰਹੂ। ਸੋ ਤੁਹਾਡੇ ਸਾਥ ਦੀ ਲੋੜ ਹੈ। ਸਾਤ ਵੱਧ ਤੋਂ ਵੱਧ ਦੇ ਦਿਓ ਸਾਡੇ ਪੈਰ ਬਹੁਤ ਜ਼ਿਆਦਾ ਖਿੱਚੇ ਜਾ ਰਹੇ ਨੇ ਹਰੇਕ ਪੱਖੋਂ ਖਿੱਚੇ ਜਾ ਰਹੇ ਨੇ ਸੋ ਇੱਕ ਤੁਹਾਨੂੰ ਬੜੀ ਖੁਸ਼ੀ ਦੀ ਗੱਲ ਦੱਸ ਦਈਏ ਵੀ ਆਪਣੇ ਚੀਫ ਅਗੇਸਟ ਆ ਜਿਹੜੇ ਜਿਨ੍ਹਾਂ ਨੇ ਆਪਣੇ ਪੰਜਾਬ 'ਚ ਨਹੀਂ ਆਲ ਇੰਡੀਆ 'ਚ ਇਹ ਮੇਲਿਆਂ ਦੀ ਪ੍ਰਧ ਪਾਈ ਸੀ ਮੇਲੇ ਲਾਉਣੇ ਸਿਖਾਏ ਸੀ ਇਹਨਾਂ ਚੀਜ਼ਾਂ 'ਚ ਰੁਝਾਨ ਪੈਦਾ ਕਰਿਆ ਸੀ ਆਪਣੇ ਸਤਕਾਰਯੋਗ ਪੰਜਾਬ ਦੇ ਸਾਫਕਾ ਨਿਪਤੀ ਸੀਐਮ ਸਰਦਾਰ ਸੁਖਵੀਰ ਸਿੰਘ ਬਾਦਲਾ ਰਹੇ ਨੇ 4 ਤਰੀਕ ਨੂੰ ਮੁੱਖ ਮਹਿਮਾਨ ਆਪਣੇ ਸੁਖਵੀਰ ਸਿੰਘ ਬਾਦਲਾ ਰਹੇ ਨੇ ਉਹ ਵੀ ਇਸ ਲਈ ਕਿ ਉਹਨਾਂ ਨੇ ਮੇਲਿਆਂ ਦੀ ਪਿਰਤ ਉਹਨਾਂ ਨੇ ਪਾਈ ਸੀ ਅਸੀਂ ਕਿਸੇ ਰਾਜਨੀਤਿਕ ਪੱਖ ਤੋਂ ਨਹੀਂ ਰੱਖਿਆ ਉਹਨਾਂ ਦਾ ਇਹ ਚੀਜ਼ ਦਾ ਆਸਾਨ ਮੰਨਦੇ ਹੋਵੇ ਉਹਨਾਂ ਨੇ ਪੰਜਾਬ ਲਈ ਇਹ ਚੀਜ਼ ਦਾ ਕੁਝ ਕਰਿਆ ਤਾਂ ਉਹਨੂੰ ਸੀ ਮੇਨ ਮੁੱਖ ਮਹਿਮਾਨ ਸੱਦਿਆ ਗਿਆ ਜੇ ਕੋਈ ਹੋਰ ਕੋਈ ਗੱਲ ਪੁੱਛਣ ਦੱਸਣ ਵਾਲੀ ਹੈ ਮੈਂ ਯੂਟਿਊਬਰ ਭਰਾਵਾਂ ਨੂੰ ਕਹਿੰਦਾ ਪੁੱਛ ਲਓ ਦੱਸ ਦਿਓ ਅੱਜ ਦੀ ਆਖਰੀ ਮੀਟਿੰਗ ਹੈ ਇਸ ਤੋਂ ਬਾਅਦ ਮੇਲੇ 'ਚ ਇਕੱਠੇ ਹੋਵਾਂਗੇ ਕੁਝ ਵੀ ਰਹਿੰਦਾ ਸਾਥ ਉਕਦਾ ਉਹ ਸਾਨੂੰ ਅੱਜ ਰਾਇ ਜ਼ਰੂਰ ਦੇ ਕੇ ਜਾਓ ਤਾਂ ਸਾਡਾ बार-बार ਮੀਟਿੰਗਾਂ ਬੁਲਾਉਣ ਦਾ ਹੀ ਇਹੀ ਮਕਸਦ ਹੈ ਕਿ ਕੋਈ ਸਾਡੇ ਕੋਲੋਂ ਜੀ ਰਾਇ ਨਾ ਜਾਵੇ ਇੱਕ ਗੱਲ ਜਿਵੇਂ ਭਾਗ ਸਿੰਘ ਫਾਰਮ ਵਾਲੇ ਬਾਈ ਨੇ ਕਿਹਾਗਾ ਵੀਰੇ ਆਪਾਂ ਕੀ ਕਰਿਆ ਨਾ ਤਿੰਨ ਰੰਗ ਬਣਾਤੇ ਮੇਲੇ ਦੇ ਨਕਸ਼ਾ ਤੁਹਾਡੇ ਹੱਥਾਂ 'ਚ ਆ ਇੱਕ ਨੀਲੀ ਰਾਵੀ ਦਾ ਵਿਚਾਲੇ ਗ੍ਰੇਡਡ ਦਾ ਇੱਕ ਮੂਰਾ ਦਾ ਪਹਿਲੀ ਗੱਲ ਤਾਂ ਲੋਕਾਂ ਨੂੰ ਅੱਜ ਆਪਾਂ ਇੱਕ ਪਹਿਲੀ ਵਾਰ ਆਪਣਾ ਮੇਲਾ ਸਿਖਾ ਦੂ ਹਰੇਕ ਜਾ ਕੇ ਡਾਕਟਰ ਸਾਹਿਬਾਨ ਜਾਂ ਬਰੀਡਰ ਕੋਈ ਵੀ ਕਹਿੰਦਾ ਤੇਰੀ ਤਾਂ ਗ੍ਰੇਡਰ ਐ ਉਹ ਆਮ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਗ੍ਰੇਡਰ ਕੀ ਹੁੰਦੀ ਆ ਉਹ 420 ਜੀ ਰਹਿੰਦੇ ਪਏ ਤਾਂ ਗ੍ਰੇਡਰ ਦਾ ਮੁਕਾਬਲੇ ਰੱਖੇ ਨੇ ਵੀ ਉੱਥੇ ਲੋਕਾਂ ਨੂੰ ਪਤਾ ਲੱਗ ਜੂ ਗ੍ਰੇਡਰ ਆ ਹੁੰਦੀ ਐ ਨੀਲੀ ਰਾਵੀ ਆ ਹੁੰਦੀ ਐ ਮੋਰਾ ਆ ਹੁੰਦੀ ਐ ਉਹ ਉੱਥੇ ਉਹ ਚੀਜ਼ਾਂ ਦੇ ਆਪਾਂ ਫਰਕ ਕੱਢਾਂਗੇ ਫੇਰ ਹੀ ਆਪਾਂ ਨਸਲ 'ਚ ਸੁਧਾਰ ਕਰਾਂਗੇ ਜਦ ਤੱਕ ਆਪਾਂ ਨੂੰ ਫਰਕ ਨਹੀਂ ਨਾ ਸਮਝਾਉਂਦੀ ਆਪਾਂ ਨਸਲ 'ਚ ਸੁਧਾਰ ਨਹੀਂ ਆਪਾਂ ਅੱਖਾਂ ਵਿੱਚ ਗੱਡੀ ਕੇ ਭਰੀ ਜਾਵਾਂਗੇ ਦੂਜੀ ਉਹ ਕਿਸ ਜਿਹੜੀ ਕੈਟਾਗਰੀ ਜਿੱਤਣਗੇ ਉਸੇ ਕੈਟਾਗਰੀ ਚ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਊ ਨਾ ਕਿ ਅਸੀਂ ਇਹ ਨਹੀਂ ਵੀ ਜੇ ਕੋਈ ਗ੍ਰੇਡਡ ਜਿੱਤਿਆ ਤਾਂ ਉਹਨੂੰ ਮੁਰਾ ਦਾ ਸਰਟੀਫਿਕੇਟ ਸਰਟੀਫਿਕੇਟ ਗ੍ਰੇਡਡ ਦੀ ਮਿਲੂਗਾ ਤੇ ਬਕਾਇਦਾ ਸਾਡੇ ਇੱਥੋਂ ਸਟੇਜ ਤੋਂ ਲਾਨਿਆ ਜਾਊ ਵੀ ਅਸੀਂ ਕਿਸੇ ਝੋਟੇ ਦੇ ਸੀਮਨ ਦੇ ਲਵਾਉਣ ਦੇ ਜ਼ਿੰਮੇਵਾਰ ਨਹੀਂ ਅਸੀਂ ਨਹੀਂ ਕਹਿੰਦੇ ਇਹਨਾਂ ਦੇ ਬੱਚੇ 25 ਕਿਲੋ ਦੁੱਧ ਦੇਣਗੇ ਅਸੀਂ ਨਹੀਂ ਕਹਿੰਦੇ 30 ਕਿਲੋ ਜਿਹੜਾ ਤੁਹਾਡੀ ਆਪਣੀ ਮਰਜ਼ੀ ਇਹਨਾਂ ਦਾ ਸੀਮਨ ਵਰਤੋ ਨਾ ਮਰਤੋ ਮੈਜ ਇੱਕ ਪ੍ਰਦਰਸ਼ੀਨ ਤੌਰ ਤੇ ਝੋਟੇ ਆਏ ਨੇ ਤੁਹਾਨੂੰ ਦਿਖਾ ਦਿਖਾਉਣ ਲਈ ਜਾਂ ਤੁਹਾਨੂੰ ਨਸਲ ਦੀ ਪਰਖ ਕਰਾਉਣ ਲਈ ਆਏ ਨੇ ਤੋ ਹੋਰ ਕੋਈ ਗੱਲਬਾਤ ਰਹਿ ਗਈ ਹੋਵੇ ਤਾਂ ਸਾਨੂੰ ਦੱਸ ਕੇ ਜਰੂਰ ਜਾਓ ਅਸੀਂ ਆਪਦੇ ਵੱਲੋਂ ਕੋਈ ਕਮੀ ਪੇਸ਼ੀ ਛੱਡੀ ਨਹੀਂ ਤੇ ਸਾਰੇ ਯੂਟਿਊਬਰ ਭਰਾਵਾਂ ਲਈ ਤਿੰਨ ਰਿੰਗ ਉਹ ਬਣਾ ਕੇ ਉਸ ਤੋਂ ਬਾਅਦ ਜਦੋਂ ਜਿੱਤਿਆ ਕਰਨਗੇ ਜਿਹੜੇ ਪਹਿਲੇ ਤਿੰਨ ਜਾਨ ਮਾਰਨਗੇ ਅਸੀਂ ਤਿੰਨ ਰਿੰਗ ਤਿੰਨ ਰਿੰਗ ਚਾਰੇ ਕੋਨੇ ਚ ਨਾ ਅਸੀਂ ਲਾ ਦੇਣੇ ਆ ਵੀਰੇ 15 22 15 ਸਾਈਜ਼ ਦੇ ਠੀਕ ਹੈ ਜੀ ਉਹ ਨਾਮ ਅਗਲਾ ਉਥੋਂ ਜਿਹੜਾ ਜਿੱਤ ਗਿਆ ਜੱਜ ਸਾਹਿਬਾਂ ਨੇ ਲਿਸਟ ਰਿਲੀਜ਼ ਕਰਤੀ ਉਥੋਂ 1 ਨੰਬਰ ਰਿੰਗ 'ਚ 2 ਨੰਬਰ ਰਿੰਗ 'ਚ 3 ਨੰਬਰ ਰਿੰਗ 'ਚ ਉਹਨਾਂ ਦੀ ਜਾ ਕੇ ਇੰਟਰੋ ਕਰ ਲਿਆ ਕਰੋ ਕੋਈ ਦਿੱਕਤ ਤੁਹਾਨੂੰ ਕਿਸੇ YouTubeਰ ਭਰਾ ਨੂੰ ਨਹੀਂ ਆਉਣ ਦਿੱਤੀ ਜਾਊਗੀ ਸਾਰੇ YouTubeਰ ਭਰਾਵਾਂ ਨੂੰ ਖੁੱਲਾ ਸੱਦਾ ਬੇਝਿਜਕ ਹੋ ਕੇ ਆਇਓ ਤੁਹਾਡਾ ਆਪਣਾ ਮੇਲਾ ਜਿੰਦੂ ਜਿਵੇਂ ਮਰਜ਼ੀ ਕਵਰੇਜ ਕਰਿਓ ਕੋਈ ਕਿਸੇ ਨੂੰ ਦਿੱਕਤ ਨਹੀਂ ਵੀ ਤੁਹਾਨੂੰ ਇੱਥੇ ਕਵਰੇਜ ਨਹੀਂ ਕਰਨੀ ਇੱਥੇ ਨਹੀਂ ਕਰਨੀ ਕੋਈ ਕਿਸੇ ਕਿਸਮ ਦਾ ਸੀ ਉਹਲਾ ਪੜਦਾ ਰੱਖਣਾ ਹੀ ਨਹੀਂ ਇੱਕ ਸਾਡੀ ਕਮੇਟੀ ਦਾ ਫੈਸਲਾ ਸੀ ਵੀ ਤਿੰਨੇ ਦਿਨ ਗੁਰੂ ਘਰ ਲੰਗਰ ਉੱਤਟ ਵਰਤੂਗਾ ਕਿਸੇ ਮੇਲੇ 'ਚ ਗੁਰੂ ਘਰ ਲੰਗਰ ਨਹੀਂ ਵਰਤਿਆਗਾ ਪਰ ਇਹ ਮੇਲੇ ਦਾ ਪਿਛਲੇ ਸਾਲ ਵੀ ਰਿਕਾਰਡ ਰਿਹਾ ਇਸ ਵਾਰ ਵੀ ਤਿੰਨੇ ਦਿਨ ਗੁਰੂ ਘਰ ਲੰਗਰ ਉੱਤਟ ਵਰਤੂਗਾ ਬਾਕੀ ਜਿਹੜੀਆਂ ਸਟਾਲਾਂ ਹੋਣੀਆਂ ਖਾਣ ਪੀਣੇ ਉਹ ਅਲੱਗ ਹੋਣਗੀਆਂ ਪਰ ਲੰਗਰ ਵੱਲੋਂ ਸਾਡੇ ਵੱਲੋਂ ਕੋਈ ਕਮੀ ਨਹੀਂ ਹੋਊਗੀ ਇੱਕ ਤਾਂ ਵੀਰਾਂ ਕਹਿੰਦੇ ਸੀ ਵੀ ਤੁਸੀਂ ਟਰੋਫੀਆਂ ਉਹ ਹਾਂ ਵੀ ਸਾਰੀ ਕੈਟਾਗਰੀ 'ਚ ਜਾਂ ਕੱਲੇ ਮੱਜਾਂ ਵਿੱਚ ਟੋਟਲ ਜਿੰਨੀਆਂ ਕੈਟਾਗਰੀਆਂ ਸਾਡੇ ਕੋਲ ਹੈਗੀਆਂ ਨੇ 1 ਤੋਂ 10 ਤੱਕ ਸਾਰਿਆਂ ਨੂੰ ਸ਼ੀਲਡ ਸਰਟੀਫਿਕੇਟ ਸਾਰਿਆਂ ਨੂੰ ਇਥੇ ਜਾਣੀ ਜਿੰਨੀਆਂ ਕੈਟਾਗਰੀਆਂ ਲੱਗਨਾਂ ਨੇ ਕੋਈ ਨਹੀਂ ਰਹਿਣ ਦਿੱਤਾ ਜਾਊਗਾ ਅਗਲੀ ਗੱਲ ਜਿਹੜੇ ਦੁੱਧ ਚੋਾਈ ਦੀਆਂ ਸ਼ਰਤਾਂ ਨੇ ਦੁੱਧ ਚੋਾਈ ਦੀਆਂ ਸ਼ਰਤਾਂ ਇਹ ਨੇ ਵੀ ਜਦੋਂ ਸਾਡੇ ਕੋਲ ਕੈਮਰੇਆਂ ਥੱਲੇ ਮੱਝਾਂ ਆ ਗਈਆਂ ਉਸ ਤੋਂ ਬਾਅਦ ਕਿਸੇ ਦੀ ਮੱਝ ਤੇ ਲੀਆ ਮਠੀਆ ਕੁਝ ਵੀ ਆ ਨਾਲ ਪ੍ਰੋਪਰ ਤੌਰ ਤੇ ਬੰਦ ਹੈ ਨਾਲ ਦੇਣੀ ਮੂਹਰਾ ਹੀ ਪਿੰਨੀ ਦੇਣੀ ਮੂੰਹ ਫੜ ਕੇ ਇੱਕ ੱੱਕੇ ਨਾਲ ਕੁਝ ਦੇਣਾ ਬੰਦ ਹੈ। ਟੀਕਾ ਕਿਸੇ ਕਿਸਮ ਦਾ ਬੰਦ ਆ। ਜੇ ਕਿਸੇ ਪਸ਼ੂ ਦੇ ਟੀਕਾ ਲਾਉਂਦਾ ਮਿਲ ਗਿਆ ਚਾਹੇ ਕੰਪੀਟੀਸ਼ਨ ਨਹੀਂ ਸ਼ੁਰੂ ਹੋਇਆ। ਟੀ ਇਹ ਨੂੰ ਵੀ ਮੰਨ ਲਓ। ਇੱਕ ਤਰੀਕ ਨੂੰ ਵੀ ਮੰਨ ਲਓ, ਦੋ ਤਰੀਕ ਨੂੰ ਆਪਣੀਆਂ ਸਵੇਰੇ ਸ਼ਾਮ ਕੱਚੀਆਂ ਚਵਾਨਾਂ ਨੇ। ਅਸੀਂ ਇੱਕ ਤਰੀਕ ਨੂੰ ਵੀ ਨਹੀਂ ਟੀਕਾ ਲਾਉਣ ਦੇਣਾ। ਜਦੋਂ ਆ ਕੇ ਐਂਟਰੀ ਹੋ ਗਈ ਉਦੋਂ ਬਾਅਦ ਸਾਡੇ ਤੰਬੂ 'ਚ ਵੱਜ ਗਈ ਕੈਮਰੇ ਥੱਲੇ ਆ ਗਈ। ਅਸੀਂ ਟੀਕਾ ਨਹੀਂ ਲਾਉਣ ਦੇਣਾ। ਜੇ ਕੋਈ ਟੀਕਾ ਲਾਉਂ ਵੀਰ ਆਪਦੀ ਜ਼ਿੰਮੇਵਾਰੀ ਨਾਲ ਲਾਉ ਅਸੀਂ ਮਾਝੇ ਸਕ੍ਰੈਚ ਕਰਾਂਗੇ। ਕੋਈ ਨਹੀਂ ਆਜ ਨਹੀਂ ਕੋਈ ਵੱਡਾ ਬ੍ਰੀਡਰ ਆ ਛੋਟਾ ਬ੍ਰੀਡਰ ਜੋ ਕਿਸਾਨ ਭਰਾ ਜਦੋਂ ਜੀਟੀ ਕੱਲ ਆਉਣਾ ਪੈ ਗਿਆ ਢਿੱਲੀ ਮੱਠੀ ਹੋ ਵੀ ਗਈ ਉਹ ਆਪਦਾ ਟਿਕਟ ਲਾ ਲਵਾ ਲੇ ਉਹਨੂੰ ਕੋਈ ਰੋਕ ਨਹੀਂ ਪਰ ਉਹ ਕੰਪੀਟੀਸ਼ਨ 'ਚ ਭਾਗ ਨਹੀਂ ਹੋ। ਹੋਰ ਵੀਰੇ ਠੀਕ ਹੈ ਜੀ। ਆਇ ਖੁਰਲੀਆਂ ਬੋਲਦੇ ਹਾਂ। ਹਾਂ ਇੱਕ ਆਪੋ ਆਪਣੀਆਂ ਖੁਰਲੀਆਂ ਲੈ ਕੇ ਆਉਣ। ਮੰਜੇ ਤੇ ਦਾਣਾ ਤੇ ਮੈਟ ਇਹ ਮੇਰੇ ਵੀਰ ਮੱਝਾਂ ਵਾਲੇ ਲੈ ਕੇ ਆਉਣ ਖੁਰਲੀਆਂ, ਮੰਜੇ, ਦਾਣਾ, ਮੈਟ ਕਮੇਟੀ ਵੱਲੋਂ ਖਰਾ ਟੂੜੀ ਤੇ ਤਾਂ ਆਪਾਂ ਖੇਤ ਚ ਮੇਲਾ ਲਾ ਰਹੇ ਆ ਗੱڈن ਵਾਲੇ ਕਿੱਲੇ ਤੇ ਪਾਣੀ ਟੂਟੀ ਦਾ ਇਹ ਸਾਰਾ ਕੁਝ ਆ ਅਸੀਂ ਪਸ਼ੂਆਂ ਦੀ ਨਿਗਲ ਲਈ ਪਰਾਲੀ ਜੇ ਕਿਸੇ ਨੇ ਥੱਲੇ ਵਿਛਾਉਣੀ ਆ ਇਹ ਸਭ ਦਾ ਕਮੇਟੀ ਵੱਲੋਂ ਦਿੱਤੀਆਂ ਜਾਣਗੀਆਂ ਖੁਰਲੀਆਂ ਮੰਜੇ ਦਾਣਾ ਤੇ ਮੈਟ ਇਹ ਤੁਸੀਂ ਆਪਣੇ ਲੈ ਕੇ ਆਉਣਾ ਔਰ ਦੱਸੋ ਜੀ ਕੋਈ ਹੋਰ ਰਹਿੰਦਾ ਕਿਸੇ ਦਾ ਵੀਰ ਦਾ ਕੋਈ ਸਵਾਲ ਪੁੱਛ ਲਓ ਕੋਈ ਬੇਝਿਜਕੋ ਕੇ ਪੁੱਛ ਲਓ ਕੋਈ ਦਿੱਕਤ ਨਹੀਂ ਤੁਹਾਡਾ ਆਪ ਦਾ ਮੇਲਾ ਐ ਐਂਟਰੀ ਫੀਸ ਅਸੀਂ ਜਿਹੜੀਆਂ ਕੈਟਾਗਰੀ ਦੀ ਆਮ ਮੇਲਿਆਂ ਚ ਹੁੰਦੀ ਸੀ 1500 ਜਿਹੜੀ ਜਿਹੜੀ 500 ਦੀ ਉਹ ਆਪਣੇ 200 ਜਿਹੜੀ 2000 ਹੁੰਦੀ ਸੀ ਉਹਨਾਂ ਦੀ 1000 ਹਾਂ ਛੋਟੇ ਬੱਚਿਆਂ ਦੀ ਜਿਵੇਂ 5-500 ਰੱਖ ਦਿੰਦੀ ਸੀ ਕਾਫਰੇਲੀ ਦੀ 1000 ਰੱਖਣ ਦੇ ਹਮ 1000 ਹੁੰਦੀ 1000 ਆਪ ਦੀ 1000 ਆਪਣੀ ਅੱਧੀ ਉਦੋਂ ਕਿਸੇ ਮੇਲੇ ਚ ਕੁਝ ਹੋਵੇ ਅੱਧੀ ਹੁੰਦੀ ਹੈ ਬਸ ਸਾਨੂੰ ਡਿਫਰੈਂਸ ਦਦੋ ਵੀ ਆਪਲਾ ਨਹੀਂ ਮੇਲੇ ਜਿੱਥੇ ਬੈਠ ਕੇ ਸਾਨੂੰ ਲਿਸਟ ਵੀ ਬਣਵਾ ਦਿਓ ਤੁਹਾਡੀ ਉਦੋਂ ਅੱਧੀ ਹੈ ਹਾਂਜੀ ਕਾਫਰੇਲੀ ਦੀ ਵੀਰਾ ਕਹਿੰਦਾ ਇਹਨਾਂ ਦੇ ਜਿਆਦਾ ਨਾਲ ਕੋਲ ਲਿਖਿਆ ਹੋਊਗਾ ਸਾਰਾ ਕਾਫਰੇਲੀ ਦੇ ਜਿਹੜੇ ਬੱਚੇ ਆਉਣਗੇ ਉਹਨਾਂ ਦੀ ਸਿਰਫ 200 ਹੈ। ਬਾਕੀ ਵੀ ਕੈਟਾਗਰੀਆਂ ਦੀ ਸਾਡੀ ਆਮ ਮੇਲਿਆਂ ਨੂੰ ਅੱਧੀ ਐਂਟਰੀ ਫੀਸ ਹੈ। ਹਾਂਜੀ। ਹੋਰ ਕਿਸੇ ਦਾ ਸਵਾਲ ਕੋਈ? ਕੋਈ ਵੀ ਬੇਝੇ ਚ ਕੋ ਕੇ ਕਹਦੇ ਹੋ ਜਦੋਂ ਇਸ ਤੋਂ ਬਾਅਦ ਚੈਨਲਾਂ ਤੇ ਚੱਲ ਗਈ ਉਸ ਤੋਂ ਬਾਅਦ ਨਾ ਤਾਂ ਅਸੀਂ ਉਹ ਸਵਾਲਾਂ ਤੋਂ ਮੁੜ ਸਕੀਏ। ਜੇ ਮੰਗ ਰਹੋ ਕਿਸੇ ਕੁਝ ਰਹਿ ਗਿਆ ਫਿਰ ਇਹਦਾ ਮਤਲਬ ਇਹ ਨਹੀਂ ਕੱਲ ਨੂੰ ਕਿੰਤੂ ਪ੍ਰਾਂਤੂ ਨਾ ਕਰੇ ਹੁਣ ਤੁਸੀਂ ਸਾਡੇ ਆਪ ਦੇ ਸ਼ੁਭਚਿੰਤਕ ਵਾਂਗ ਕੇ ਆਏ ਹੋ। ਸਾਨੂੰ ਹੁਣ ਦੱਸ ਦਿਓ ਖੁੱਲ ਕੇ ਸਾਨੂੰ ਕੋਈ ਚੀਜ਼ ਕਿ ਨਹੀਂ। ਇੱਕ ਗ੍ਰੇਡੇਡ ਬਾਰੇ ਬੋਲਦੇ ਬੱਲੀ ਬੂਰੀ ਸਾਰਾ ਸਾਰੇ ਤਰ੍ਹਾਂ ਦੇ ਉਂਡ ਸਾਰੇ ਤਰ੍ਹਾਂ ਦੇ ਜਾਨਵਰ ਕਿਸੇ ਦੇ ਕੋਸ਼ਾ ਅਗਲੇ ਵੀ ਮੱਝ ਪਸ਼ੂ ਚ ਜਨਮ ਚ ਦਮ ਹੋਣਾ ਚਾਹੀਦਾ ਜਿੱਤਣ ਦਾ ਉਹਦੇ ਚ ਕੈਰੈਕਟਰ ਹੋਣੇ ਚਾਹੀਦੇ ਜਿੱਤਣ ਵਾਲੇ ਜਿਹਦੇ ਜਿਹਦੇ ਕਿੱਲੇ ਤੇ ਹੈਗੇ ਜਿਹੇ ਜਿਹਾ ਲਿਆਓ ਠੀਕ ਹੈ ਉਡੀ ਜੁਟਿਆ ਇਹ ਨਹੀਂ ਵੀ ਕੈਟਾਗਰੀ ਚ ਜ਼ਰੂਰ ਪਊਗੀ ਇਹ ਨਹੀਂ ਵੀ ਤੁਸੀਂ ਕਿਸੇ ਕੈਟਾਗਰੀ ਚ ਕੰਪੀਟੀਸ਼ਨ ਨਹੀਂ ਲੜ ਸਕਦੇ ਕੰਪੀਟੀਸ਼ਨ ਜ਼ਰੂਰ ਲੜੋ ਪਹਿਲੇ ਦੂਜੇ ਚੌਥੇ ਤੇ ਆਉਣਾ ਉਹਦੇ ਕਿਸਮਤ ਹੈ ਇੱਕ ਗ੍ਰੇਡੇਡ ਕੋ ਜਿੰਮੇ ਵੀ ਗ੍ਰੇਡੇਡ ਦੇ ਅਸੀਂ ਤੁਹਾਨੂੰ ਇਹ ਤਾਂ ਕਹਿ ਰਹੇ ਹਾਂ ਨਾ ਵੀ ਮੰਨ ਲਓ ਗ੍ਰੇਡੇਡ ਦੇ ਜਿਹੜੇ ਜਿਹੜੇ ਚਿੰਨ ਹੋਣਗੇ ਆਪਾਂ ਤਿੰਨੇ ਇਥੇ ਨੀਲੀ ਨਾ ਵੀ ਮੁਰਰਾ ਤੇ ਗ੍ਰੇਡੇਡ ਲਾ ਦੇਣੀ ਆ ਉੱਥੇ ਤੁਹਾਨੂੰ ਸਾਰਾ ਕੁਝ ਮੌਕੇ ਤੇ ਦੱਸ ਦਾਂਗੇ ਤੁਹਾਨੂੰ ਇਹ ਚਿੰਤਾ ਕਰਨ ਦੀ ਲੋੜ ਨਹੀਂ ਵੀ ਅਸੀਂ ਮੱਝ ਲੈ ਕੇ ਸਾਡੀ ਕੰਪਨੀਸ਼ੇ ਪਊ ਪਤਾ ਨਾ ਤੁਹਾਡੀ ਕਿਸੇ ਇੱਕ ਕੈਟਾਗਰੀ ਚ ਪੈਣੀ ਪੈਣੀ ਐ ਤੁਹਾਡੇ ਨਾਲ ਵਾਦਾ ਤੁਹਾਡੀ ਐ ਨਹੀਂ ਵੀ ਤੁਹਾਨੂੰ ਇਥੇ ਮੇਲੇ ਚਾਹ ਮੋੜ ਦੇਣ ਠੀਕ ਹੈ ਜਿਹੇ ਜਾਂ ਵੀ ਜਾਨਵਰ ਜਿਹਦੇ ਕਿੱਲੇ ਤੇ ਹੈਗਾ ਲਿਆਓ ਤੁਹਾਡੇ ਜਾਨਵਰ ਚ ਦਮ ਚਾਹੀਦਾ